ਐ ਖੁਦਾ, ਤੇਰੀ ਇਸ ਦੁਨੀਆ ਵਿੱਚ ਇਹ ਮੰਜ਼ਰ ਕਿਉਂ ਹੈ? ਕਿਤੇ ਆਪਣਾਪਨ ਤੇ ਕਿਤੇ ਪਿੱਠ ਪਿੱਛੇ ਖੰਜਰ ਕਿਉਂ ਹੈ? ਸੁਣਿਆ ਹੈ ਤੂੰ ਇਸ ਸੰਸਾਰ ਦੇ ਹਰ ਜ਼ਰੇ ਵਿੱਚ ਰਹਿੰਦਾ ਹੈ, ਫਿਰ ਜ਼ਮੀਨ ਤੇ ਕਿਤੇ ਮਸਜਿਦ ਤੇ ਕਿਤੇ ਮੰਦਿਰ ਕਿਉਂ ਹੈ? ਜਦ ਰਹਿਣ ਵਾਲੇ ਦੁਨੀਆ ਦੇ ਹਰ ਬੰਦੇ ਤੇਰੇ ਨੇ, ਫਿਰ ਕੋਈ ਦੋਸਤ ਤੇ ਕੋਈ ਦੁਸ਼ਮਣ ਕਿਉਂ ਹੈ? ਤੂੰ ਹੀ ਲਿਖਦਾ ਹੈ ਹਰ ਕਿਸੇ ਦਾ ਮੁਕੱਦਰ, ਫਿਰ ਕੋਈ ਬਦਨਸੀਬ ਤੇ ਕੋਈ ਮੁਕੱਦਰ ਦਾ ਸਿਕੰਦਰ ਕਿਉਂ ਹੈ? ਫਿਰ ਕੋਈ ਬਦਨਸੀਬ ਤੇ ਕੋਈ ਮੁਕੱਦਰ ਦਾ ਸਿਕੰਦਰ ਕਿਉਂ ਹੈ? ਐ ਖੁਦਾ, ਮੈਨੂੰ ਕਿਸੇ ਦੇ ਦਿਲ ਦਾ ਬੋਝ ਨਾ ਬਣਨ ਦੇਣਾ। ਜੋ ਮੈਨੂੰ ਛੱਡਣਾ ਚਾਹੇ, ਮੈਨੂੰ ਉਸ ਤੋਂ ਪਹਿਲਾਂ ਹੀ ਦੂਰ ਕਰ ਦੇਣਾ। ਸਬਰ ਦੀ ਇੱਕ ਗੱਲ ਬਹੁਤ ਸੋਹਣੀ ਹੁੰਦੀ ਹੈ, ਜਦੋਂ ਇਹ ਆ ਜਾਂਦਾ ਹੈ ਤਾਂ ਫਿਰ ਕਿਸੇ ਚੀਜ਼ ਦੀ ਇੱਛਾ ਨਹੀਂ ਰਹਿੰਦੀ। ਚੰਗੇ ਲੋਕ ਖੁਸ਼ੀਆਂ ਦੇ ਜਾਂਦੇ ਨੇ ਤੇ ਮਾੜੇ ਲੋਕ ਸਬਕ ਸਿਖਾ ਜਾਂਦੇ ਨੇ। ਤੁਸੀਂ ਜਿੰਨੇ ਚੰਗੇ ਹੋਵੋਗੇ, ਤੁਹਾਡਾ ਸਾਹਮਣਾ ਓਨੇ ਹੀ ਘਟੀਆ ਲੋਕਾਂ ਨਾਲ ਹੋਵੇਗਾ। ਜੇ ਜ਼ਿੰਦਗੀ ਵਿੱਚ ਸਕੂਨ ਚਾਹੁੰਦੇ ਹੋ ਤਾਂ ਮਤਲਬੀ ਲੋਕਾਂ ਤੋਂ ਦੂਰ ਹੋ ਜਾਓ, ਸਕੂਨ ਆਪਣੇ ਆਪ ਮਿਲ ਜਾਵੇਗਾ। ਮਾਸੂਮ ਲੋਕਾਂ ਦੀ ਸਭ ਤੋਂ ਵੱਡੀ ਗਲਤੀ, ਉਹ ਚਲਾਕ ਲੋਕਾਂ ਤੇ ਭਰੋਸਾ ਕਰਕੇ ਉਹਨਾਂ ਨੂੰ ਆਪਣਾ ਸਮਝ ਲੈਂਦੇ ਨੇ। ਉਹਨਾਂ ਤੋਂ ਦੂਰ ਰਹਿਣਾ ਹੀ ਬਿਹਤਰ ਹੈ ਜਿਨ੍ਹਾਂ ਨੂੰ ਨਜ਼ਦੀਕੀਆਂ ਦੀ ਕੋਈ ਕਦਰ ਹੀ ਨਹੀਂ। ਕੁਝ ਦਰਦ ਅਜਿਹੇ ਹੁੰਦੇ ਨੇ ਕਿੰਨਾ ਵੀ ਦੱਸੋ ਕਦੇ ਘੱਟ ਨਹੀਂ ਹੁੰਦੇ। ਕਦੇ ਵੀ ਕਿਸੇ ਤੇ ਅੱਖਾਂ ਮੀਟ ਕੇ ਭਰੋਸਾ ਨਾ ਕਰੋ, ਕਿਉਂਕਿ ਇਹ ਦੁਨੀਆ ਇੰਨੀ ਵੀ ਚੰਗੀ ਨਹੀਂ ਕਿ ਤੁਹਾਡਾ ਭਰੋਸਾ ਨਿਭਾ ਦੇਵੇ। ਕੌਣ ਗਿਆ ਇਹ ਜ਼ਰੂਰੀ ਨਹੀਂ, ਉਹ ਕੀ ਸਿਖਾ ਕੇ ਗਿਆ ਇਹ ਜ਼ਰੂਰੀ ਹੈ। ਮੁਹੱਬਤ 'ਚ ਸ਼ਰਤਾਂ ਨਹੀਂ ਹੁੰਦੀਆਂ ਜਨਾਬ, ਇਹ ਉਹ ਗੁਨਾਹ ਹੈ ਜੋ ਬਿਨਾਂ ਸ਼ਰਤਾਂ ਦੇ ਕੀਤਾ ਜਾਂਦਾ ਹੈ। ਤੂੰ ਮੇਰੇ ਕੋਲੋਂ ਦੀ ਲੰਘ ਜਾਵੇਂ, ਇਹ ਵੀ ਮੁਲਾਕਾਤ ਤੋਂ ਘੱਟ ਨਹੀਂ। ਜੋ ਕਦੇ ਛੱਡੇ ਹੀ ਨਾ, ਉਹ ਆਦਤ ਬਣ ਜਾਂਦੇ ਨੇ। ਮਿਠਾਸ ਰਿਸ਼ਤਿਆਂ ਵਿੱਚ ਹੋਣੀ ਚਾਹੀਦੀ ਹੈ, ਗੱਲਾਂ ਵਿੱਚ ਚਾਸ਼ਨੀ ਤਾਂ ਕੋਈ ਵੀ ਘੋਲ ਸਕਦਾ ਹੈ। ਦਹਿਸ਼ਤ ਅੱਖਾਂ ਵਿੱਚ ਹੋਣੀ ਚਾਹੀਦੀ ਹੈ, ਹਥਿਆਰ ਤਾਂ ਚੌਕੀਦਾਰ ਕੋਲ ਵੀ ਹੁੰਦਾ ਹੈ।
ਵਫਾਦਾਰੀ ਦਾ ਅਸਲ ਮਤਲਬ ਉਹਨਾਂ ਤੋਂ ਪੁੱਛੋ ਜੋ ਸਾਲਾਂ ਤੋਂ ਕਿਸੇ ਨੂੰ ਇੱਕ ਤਰਫਾ ਪਿਆਰ ਕਰਦੇ ਨੇ। ਕਿਸੇ ਦੀ ਇੰਨੀ ਵੀ ਪਰਵਾਹ ਨਾ ਕਰੋ ਕਿ ਉਹ ਤੁਹਾਡੀ ਹੀ ਪਰਵਾਹ ਛੱਡ ਦੇਵੇ। ਬਹੁਤ ਅਜੀਬ ਹਨ ਇਹ ਦੁਨੀਆ ਦੇ ਲੋਕ, ਜਿੰਨੀ ਮੁਹੱਬਤ ਦਵੋ ਓਨਾ ਹੀ ਦੁੱਖ ਦੇ ਜਾਂਦੇ ਨੇ। ਟੈਨਸ਼ਨ ਉਹ ਤੋਹਫਾ ਹੈ ਜੋ ਸਾਡੇ ਆਪਣੇ ਹੀ ਸਾਨੂੰ ਦੇ ਜਾਂਦੇ ਨੇ। ਅਕਸਰ ਖਾਸ ਲੋਕ ਹੀ ਖਾਸ ਦਰਦ ਦੇ ਜਾਂਦੇ ਨੇ। ਲੋਕਾਂ ਨੇ ਸਿਖਾਇਆ ਹੈ, ਜ਼ਿਆਦਾ ਮਿੱਠੇ ਬੋਲਾਂ ਵਾਲੇ ਅੰਦਰੋਂ ਕੌੜੇ ਹੁੰਦੇ ਨੇ ਅਤੇ ਕੌੜੇ ਬੋਲਾਂ ਵਾਲੇ ਅੰਦਰੋਂ ਮਿੱਠੇ। ਅੱਖਾਂ ਚੋਂ ਹੰਝੂ ਤਦ ਹੀ ਵਗਦੇ ਨੇ ਜਦੋਂ ਤੁਸੀਂ ਸੱਚੇ ਹੋ, ਪਰ ਤੁਹਾਨੂੰ ਸਮਝਣ ਵਾਲਾ ਕੋਈ ਨਾ ਹੋਵੇ। ਕਿਸੇ ਨੂੰ ਗਵਾ ਕੇ ਅੱਗੇ ਵਧਿਆ ਤਾਂ ਜਾ ਸਕਦਾ ਹੈ, ਪਰ ਉਸ ਦੇ ਖਾਲੀਪਨ ਨੂੰ ਹਜ਼ਾਰਾਂ ਲੋਕਾਂ ਨਾਲ ਵੀ ਨਹੀਂ ਭਰਿਆ ਜਾ ਸਕਦਾ। ਕਿੰਨੀ ਝੂਠੀ ਹੁੰਦੀਆਂ ਨੇ ਪਿਆਰ ਦੀਆਂ ਕਸਮਾਂ। ਦੇਖੋ, ਤੁਸੀਂ ਵੀ ਜਿੰਦਾ ਹੋ ਅਤੇ ਮੈਂ ਵੀ ਜ਼ਿੰਦਾ ਹਾਂ। ਜੋ ਸਬਰ ਨਾਲ ਇੰਤਜ਼ਾਰ ਕਰਨਾ ਜਾਣਦੇ ਨੇ, ਉਹਨਾਂ ਤੱਕ ਹਰ ਚੀਜ਼ ਕਿਸੇ ਨਾ ਕਿਸੇ ਰਾਹ ਤੇ ਆ ਹੀ ਜਾਂਦੀ ਹੈ। ਜੋ ਇੱਜ਼ਤ ਦੇਵੇਗਾ, ਉਸ ਨੂੰ ਇੱਜ਼ਤ ਮਿਲੇਗੀ। ਅਸੀਂ ਹੈਸੀਅਤ ਵੇਖ ਕੇ ਸਿਰ ਨਹੀਂ ਝੁਕਾਉਂਦੇ। ਜ਼ਿੰਦਗੀ ਵਿੱਚ ਦੋ ਚੀਜ਼ਾਂ ਦਾ ਕਦੇ ਘਮੰਡ ਨਾ ਕਰੀਏ, ਪੈਸਾ ਅਤੇ ਸੂਰਤ। ਗਰੀਬੀ ਨੂੰ ਆਉਣ ਵਿੱਚ ਵਕਤ ਨਹੀਂ ਲੱਗਦਾ ਤੇ ਚਿਹਰਾ ਕਿਸੇ ਹਾਦਸੇ ਵਿੱਚ ਬਦਲਣ ਵਿੱਚ ਵੀ ਸਮਾਂ ਨਹੀਂ ਲੱਗਦਾ। ਉੱਧਰ ਉਹਨਾਂ ਦੀ ਹੋਰਾਂ ਨਾਲ ਗੱਲਬਾਤ ਚੱਲਦੀ ਰਹਿੰਦੀ ਹੈ ਅਤੇ ਇੱਧਰ ਮੇਰੀ ਮੇਰੇ ਆਪਣੇ ਨਾਲ ਹੀ ਬੋਲਚਾਲ ਬੰਦ ਹੋਈ ਪਈ ਹੈ। ਵਕਤ ਦਾ ਮਿਜ਼ਾਜ ਵੀ ਅਜੀਬ ਹੈ ਮੇਰੇ ਸ਼ਹਿਰ ਵਿੱਚ। ਤੂੰ ਨਾ ਹੋਵੇ ਤਾਂ ਵਕਤ ਲੰਘਦਾ ਨਹੀਂ ਤੇ ਜਦੋਂ ਨਾਲ ਹੋਵੇ ਤਾਂ ਰੁਕਦਾ ਨਹੀਂ। ਜਦ ਤੱਕ ਮੁਸ਼ਕਲ ਹਾਲਾਤਾਂ ਨਾਲ ਲੜੋਗੇ ਨਹੀਂ, ਉਹ ਤੁਹਾਨੂੰ ਦਬਾਉਂਦੀਆਂ ਰਹਿਣਗੀਆਂ। ਕੇਵਲ ਸਮੇਂ ਦੇ ਭਰੋਸੇ ਕਦੇ ਨਾ ਬੈਠੋ। ਕਿਸਮਤ ਵਾਲਿਆਂ ਦੇ ਹੱਥ ਖਾਲੀ ਰਹਿ ਸਕਦੇ ਹਨ, ਪਰ ਮਿਹਨਤੀਆਂ ਦੇ ਕਦੇ ਨਹੀਂ। ਜੋ ਤੁਹਾਨੂੰ ਅਣਦੇਖਾ ਕਰੇ, ਤੁਸੀਂ ਉਸ ਨੂੰ ਪਹਿਚਾਨਣ ਤੋਂ ਹੀ ਇਨਕਾਰ ਕਰ ਦਿਓ। ਦਿਲ ਵਿੱਚ ਇੱਕ ਘੁਟਨ ਹੋ ਰਹੀ ਹੁੰਦੀ ਹੈ ਜਦੋਂ ਕੋਈ ਦਿਲ ਵਿੱਚ ਤਾਂ ਰਹਿੰਦਾ ਹੈ ਪਰ ਸਾਥ ਨਹੀਂ ਰਹਿੰਦਾ। ਜਿਸ ਦਿਨ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਾਰੀ ਦੌੜ ਵਿਅਰਥ ਹੈ, ਉਸ ਦਿਨ ਤੁਸੀਂ ਉੱਥੇ ਹੀ ਖੜੇ ਹੁੰਦੇ ਹੋ ਜਿੱਥੇ ਪਰਮਾਤਮਾ ਹੁੰਦਾ ਹੈ। ਦੁੱਖ ਤਾਂ ਫਿਰ ਹੁੰਦਾ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਜਿਸ ਨੂੰ ਅਸੀਂ ਸਭ ਤੋਂ ਵੱਧ ਮਹੱਤਵ ਦੇ ਰਹੇ ਸੀ, ਉਸ ਦੀ ਨਜ਼ਰ ਵਿੱਚ ਸਾਡੀ ਕੋਈ ਕਦਰ ਹੀ ਨਹੀਂ।
ਕੁਝ ਲੋਕਾਂ ਤੋਂ ਦੂਰ ਹੋਣਾ ਇਸ ਲਈ ਜ਼ਰੂਰੀ ਹੁੰਦਾ ਹੈ ਕਿਉਂਕਿ ਜੇ ਅਸੀਂ ਉਹਨਾਂ ਤੋਂ ਦੂਰ ਨਾ ਹੋਈਏ ਤਾਂ ਉਹ ਸਾਨੂੰ ਕਿਸੇ ਲਾਇਕ ਵੀ ਨਹੀਂ ਛੱਡਦੇ। ਉਹ ਲੋਕ ਅਕਸਰ ਬਦਲ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਹੱਦ ਤੋਂ ਵੱਧ ਵਕਤ ਅਤੇ ਇੱਜ਼ਤ ਦੇਣ ਲੱਗ ਪੈਂਦੇ ਹਾਂ। ਧੋਖਾ ਤਾਂ ਸਾਥ ਚੱਲਣ ਵਾਲੇ ਹੀ ਦਿੰਦੇ ਨੇ। ਇਹ ਕੱਲ੍ਹ ਵੀ ਸੱਚ ਸੀ ਤੇ ਅੱਜ ਵੀ ਸੱਚ ਹੈ। ਗੱਲ ਬੁਰੀ ਲੱਗੇ ਤਾਂ ਦੋ ਤਰੀਕਿਆਂ ਨਾਲ ਸੋਚੋ। ਜੇ ਉਹ ਇਨਸਾਨ ਬਹੁਤ ਜ਼ਰੂਰੀ ਹੈ ਤਾਂ ਉਸ ਗੱਲ ਨੂੰ ਭੁੱਲ ਜਾਓ ਅਤੇ ਜੇ ਗੱਲ ਬਹੁਤ ਜ਼ਰੂਰੀ ਹੈ ਤਾਂ ਉਸ ਇਨਸਾਨ ਨੂੰ ਹੀ ਭੁੱਲ ਜਾਓ। ਜੋ ਤੁਹਾਡਾ ਹੈ ਉਹ ਤੁਹਾਨੂੰ ਮਿਲ ਕੇ ਰਹੇਗਾ, ਚਾਹੇ ਉਸ ਨੂੰ ਖੋਹਣ ਲਈ ਪੂਰੀ ਕਾਇਨਾਤ ਇੱਕ ਹੋ ਜਾਵੇ। ਛੱਡ ਦਿੱਤੀ ਅਸੀਂ ਹਮੇਸ਼ਾ ਲਈ ਉਸ ਦੀ ਆਰਜ਼ੂ ਕਰਨੀ। ਜਿਸ ਨੂੰ ਮੁਹੱਬਤ ਦੀ ਕਦਰ ਹੀ ਨਾ ਹੋਵੇ, ਉਸ ਨੂੰ ਦੁਆਵਾਂ ਵਿੱਚ ਕੀ ਮੰਗਣਾ। ਜੋ ਡਿੱਗ ਕੇ ਸੰਭਲ ਜਾਂਦਾ ਹੈ, ਅਸਲ ਵਿੱਚ ਉਹ ਜ਼ਿੰਦਗੀ ਨੂੰ ਸਮਝ ਜਾਂਦਾ ਹੈ। ਜਦੋਂ ਕਿਸੇ ਨੂੰ ਖੋਣ ਦੀ ਨੌਬਤ ਆਉਂਦੀ ਹੈ, ਤਦ ਉਸ ਨੂੰ ਪਾਉਣ ਦੀ ਕੀਮਤ ਪਤਾ ਲੱਗਦੀ ਹੈ। ਜ਼ਿੰਦਗੀ ਜੀਣ ਲਈ ਮਿਲੀ ਹੈ, ਇਸ ਨੂੰ ਲੋਕ ਕੀ ਸੋਚਣਗੇ ਇਹ ਸੋਚ ਕੇ ਬਰਬਾਦ ਨਾ ਕਰੋ। ਮੰਜ਼ਲ ਆਸਾਨ ਹੋ ਜਾਂਦੀ ਹੈ ਜਦੋਂ ਕੋਈ ਆਪਣਾ ਕਹਿੰਦਾ ਹੈ, ਤੂੰ ਚਿੰਤਾ ਨਾ ਕਰ, ਸਭ ਠੀਕ ਹੋ ਜਾਵੇਗਾ। ਕਿਸੇ ਦਾ ਸਾਥ ਜ਼ਿੰਦਗੀ ਭਰ ਚਾਹੁੰਦੇ ਹੋ ਤਾਂ ਕਦੇ ਵੀ ਉਸ ਨੂੰ ਇਹ ਨਾ ਦੱਸਣਾ ਕਿ ਤੁਸੀਂ ਉਸ ਨੂੰ ਕਿੰਨਾ ਚਾਹੁੰਦੇ ਹੋ। ਹੰਕਾਰ ਵੀ ਜ਼ਰੂਰੀ ਹੈ ਜਦੋਂ ਗੱਲ ਆਪਣੇ ਅਧਿਕਾਰ, ਕਿਰਦਾਰ ਅਤੇ ਸਨਮਾਨ ਦੀ ਹੋਵੇ। ਬਿਨਾਂ ਮਤਲਬ ਇੱਥੇ ਕੋਈ ਨਹੀਂ ਰੋਂਦਾ। ਦਰਦ ਜਦੋਂ ਗਹਿਰਾ ਹੋਵੇ ਤਾਂ ਹੀ ਹੰਝੂ ਵਹਿੰਦੇ ਨੇ। ਕੁਝ ਲੋਕ ਖੋਣ ਨੂੰ ਪਿਆਰ ਕਹਿੰਦੇ ਨੇ, ਕੁਝ ਪਾਉਣ ਨੂੰ ਪਿਆਰ ਕਹਿੰਦੇ ਨੇ ਅਤੇ ਅਸੀਂ ਸੱਚੇ ਦਿਲ ਨਾਲ ਨਿਭਾਉਣ ਨੂੰ ਪਿਆਰ ਕਹਿੰਦੇ ਹਾਂ। ਜ਼ਿੰਦਗੀ 'ਚ ਸਮੱਸਿਆ ਤਾਂ ਹਰ ਰੋਜ਼ ਨਵੀਂ ਖੜ੍ਹੀ ਹੁੰਦੀ ਹੈ ਅਤੇ ਇਸ ਵਿੱਚ ਉਹੀ ਜਿੱਤਦੇ ਨੇ ਜਿਨ੍ਹਾਂ ਦੀ ਸੋਚ ਵੱਡੀ ਹੁੰਦੀ ਹੈ। ਦੇਰ ਲੱਗਦੀ ਹੈ ਪਰ ਸਮਝ ਆ ਜਾਂਦੀ ਹੈ ਕੌਣ ਕਿਵੇਂ ਦਾ ਹੈ, ਇਹ ਨਜ਼ਰ ਤਾਂ ਆ ਹੀ ਜਾਂਦਾ ਹੈ। ਦਿਖਾਵਾ ਕਰਦੇ ਨੇ ਕੁਝ ਲੋਕ ਆਪਣੇਪਣ ਦਾ, ਪਰ ਵਕਤ ਆਉਣ ਤੇ ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਹੀ ਜਾਂਦਾ ਹੈ। ਇਕੱਲੇ ਹੋਣਾ ਅਤੇ ਇਕੱਲੇ ਰੋਣਾ ਇਨਸਾਨ ਨੂੰ ਅੰਦਰੋਂ ਬਹੁਤ ਮਜ਼ਬੂਤ ਬਣਾ ਦਿੰਦਾ ਹੈ।
ਅਸੀਂ ਉਸ ਸਮਾਜ ਦੇ ਡਰ ਨਾਲ ਆਪਣੇ ਫੈਸਲੇ ਬਦਲ ਦਿੰਦੇ ਹਾਂ ਜੋ ਸਮਾਜ ਗਰੀਬੀ ਵਿੱਚ ਵੀ ਪਛਾਣਦਾ ਨਹੀਂ ਅਤੇ ਅਮੀਰੀ ਵਿੱਚ ਤਲਵੇ ਚੱਟਦਾ ਹੈ। ਸ਼ਬਦ ਹੀ ਖੁਸ਼ੀ, ਸ਼ਬਦ ਹੀ ਗਮ, ਸ਼ਬਦ ਹੀ ਪੀੜਾ, ਸ਼ਬਦ ਹੀ ਮਰਹਮ। ਜਿਸ ਦੀ ਜਿਵੇਂ ਦੀ ਨੀਅਤ ਹੈ, ਉਹ ਉਹੀ ਕਹਾਣੀ ਰੱਖਦਾ ਹੈ। ਕੋਈ ਪੰਛੀਆਂ ਲਈ ਬੰਦੂਕ ਤੇ ਕੋਈ ਪੰਛੀਆਂ ਲਈ ਪਾਣੀ ਰੱਖਦਾ ਹੈ। ਜ਼ਮੀਨ ਤੇ ਕਬਜ਼ਾ ਕਰਨ ਵਾਲਿਆਂ ਦੀ ਅੰਤਿਮ ਯਾਤਰਾ ਵਿੱਚ ਜ਼ਰੂਰ ਜਾਇਆ ਕਰੋ ਤੇ ਦੇਖਿਆ ਕਰੋ ਕਿ ਉਹ ਆਪਣੇ ਨਾਲ ਕਿੰਨੀ ਜ਼ਮੀਨ ਲੈ ਕੇ ਜਾ ਰਹੇ ਨੇ। ਚੰਗੇ ਲੋਕਾਂ ਵਿੱਚ ਇੱਕ ਖਾਸ ਗੱਲ ਹੁੰਦੀ ਹੈ, ਉਹ ਬੁਰੇ ਵਕਤ ਵਿੱਚ ਵੀ ਚੰਗੇ ਹੀ ਰਹਿੰਦੇ ਨੇ। ਸਭ ਕੁਝ ਜਾਣ ਲੈਣਾ ਵੀ ਤਕਲੀਫ ਦਿੰਦਾ ਹੈ ਜਨਾਬ। ਕੁਝ ਗੱਲਾਂ ਤੋਂ ਅਣਜਾਣ ਰਹਿਣਾ ਹੀ ਚੰਗਾ ਹੁੰਦਾ ਹੈ। ਪਤਾ ਨਹੀਂ ਹਾਰ ਗਏ ਹਾਂ ਜਾਂ ਜਿੱਤ ਗਏ ਹਾਂ ਅਸੀਂ, ਪਰ ਹਰ ਚੀਜ਼ ਤੋਂ ਬਿਨਾਂ ਰਹਿਣਾ ਸਿੱਖ ਗਏ ਹਾਂ ਅਸੀਂ। ਹਰ ਕਿਸੇ ਨੂੰ ਸਭ ਕੁਝ ਨਹੀਂ ਮਿਲਦਾ। ਜ਼ਿੰਦਗੀ ਵਿੱਚ ਕਿਸੇ ਦਾ ਕਾਸ਼ ਤੇ ਕਿਸੇ ਦਾ ਮਗਰ ਰਹਿ ਹੀ ਜਾਂਦਾ ਹੈ। ਜੇ ਲੋਕ ਤੁਹਾਨੂੰ ਛੱਡਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਤੁਸੀਂ ਉਹਨਾਂ ਦੀ ਮਦਦ ਕਰ ਦਿਓ। ਵਕਤ ਦਾ ਪਤਾ ਨਹੀਂ ਲੱਗਦਾ ਆਪਣਿਆਂ ਦੇ ਨਾਲ, ਪਰ ਆਪਣਿਆਂ ਦਾ ਪਤਾ ਵਕਤ ਦੇ ਨਾਲ ਲੱਗਦਾ ਹੈ। ਸ਼ਖਸੀਅਤ ਚੰਗੀ ਹੋਵੇ ਤਾਂ ਹੀ ਲੋਕ ਉਸ ਵਿੱਚ ਬੁਰਾਈਆਂ ਲੱਭਣਗੇ, ਵਰਨਾ ਬੁਰੇ ਵੱਲ ਦੇਖਦਾ ਕੌਣ ਹੈ। ਉਹ ਅਫਸਰ ਵੀ ਪੈਸੇ ਅਤੇ ਤਾਕਤਾਂ ਦੇ ਗੁਲਾਮ ਹੋ ਗਏ, ਜਿਨ੍ਹਾਂ ਨੂੰ ਨੌਕਰੀ ਆਜ਼ਾਦੀ ਦੀਆਂ ਕਿਤਾਬਾਂ ਪੜ੍ਹ ਕੇ ਮਿਲੀ ਸੀ। ਸ਼ੌਂਕ ਹੀ ਨਹੀਂ ਰਿਹਾ ਖੁਦ ਨੂੰ ਸਾਬਤ ਕਰਨ ਦਾ। ਤੁਸੀਂ ਕਹੋ ਕਿ ਮੈਂ ਗਲਤ ਹਾਂ ਤੇ ਮੈਂ ਕਹਾਂਗਾ ਤੁਸੀਂ ਸਹੀ ਹੋ। ਚੋਰ ਨੂੰ ਵੇਖ ਕੇ ਜੇ ਕੁੱਤਾ ਨਾ ਭੌਂਕੇ ਤਾਂ ਸਮਝ ਜਾਣਾ ਚਾਹੀਦਾ ਹੈ ਕੁੱਤਾ ਚੋਰ ਨਾਲ ਮਿਲਿਆ ਹੋਇਆ ਹੈ। ਜਲਦੀ ਜਾਗਣਾ ਹਮੇਸ਼ਾ ਹੀ ਫਾਇਦੇਮੰਦ ਹੁੰਦਾ ਹੈ, ਚਾਹੇ ਨੀਂਦ ਤੋਂ ਹੋਵੇ, ਹੰਕਾਰ ਤੋਂ ਹੋਵੇ ਜਾਂ ਫਿਰ ਵਹਿਮ ਤੋਂ। ਝੂਠ ਦੀ ਢਾਲ ਤੇ ਨਹੀਂ ਬੈਠਦਾ ਮੈਂ, ਸੱਚ ਦਾ ਪੰਛੀ ਹਾਂ। ਜਿਨ੍ਹਾਂ ਹਾਲਾਤਾਂ ਵਿੱਚ ਲੋਕ ਮਰ ਗਏ, ਮੈਂ ਉਹਨਾਂ ਹੀ ਹਾਲਾਤਾਂ ਵਿੱਚ ਜਿੰਦਾ ਹਾਂ। ਮਤਲਬੀ ਇਨਸਾਨ ਦੀ ਹਮਦਰਦੀ ਦੁਸ਼ਮਣ ਦੀ ਤਲਵਾਰ ਤੋਂ ਵੀ ਜ਼ਿਆਦਾ ਖਤਰਨਾਕ ਹੁੰਦੀ ਹੈ। ਪਦਵੀ ਦਾ ਨਹੀਂ, ਕਿਰਦਾਰ ਦਾ ਗਰੂਰ ਕਰੋ ਜਨਾਬ। ਜੱਜ ਦੇ ਮੁਕੱਦਮੇ ਵੀ ਮੈਂ ਵਕੀਲ ਨੂੰ ਲੜਦੇ ਵੇਖੇ ਨੇ। ਕਈ ਵਾਰ ਸੋਚਦਾ ਹਾਂ ਮੁਕੱਦਰ ਦੇ ਪੈਰਾਂ ਤੇ ਵੀ ਮਰਹਮ ਲਗਾ ਦਿਆਂ, ਥੋੜੀ ਚੋਟ ਤਾਂ ਉਸ ਨੂੰ ਵੀ ਆਈ ਹੋਵੇਗੀ ਮੇਰੇ ਖਵਾਬਾਂ ਤੇ ਲੱਤ ਮਾਰ ਕੇ। ਜੋ ਦੱਸ ਕੇ ਜਾ ਰਿਹਾ ਹੈ, ਅਸਲ ਵਿੱਚ ਉਹ ਜਾਣਾ ਨਹੀਂ ਚਾਹ ਰਿਹਾ।
ਕਿਸੇ ਨੂੰ ਡਰ ਹੈ ਕਿ ਪਰਮਾਤਮਾ ਦੇਖ ਰਿਹਾ ਹੈ ਤੇ ਕਿਸੇ ਨੂੰ ਭਰੋਸਾ ਹੈ ਕਿ ਪਰਮਾਤਮਾ ਦੇਖ ਰਿਹਾ ਹੈ। ਜੇ ਲੋਕ ਤੁਹਾਡੇ ਪ੍ਰਸ਼ੰਸਕ ਨੇ ਤਾਂ ਇਹ ਤੁਹਾਡੀ ਯੋਗਤਾ ਹੈ, ਤੇ ਜੇ ਲੋਕ ਤੁਹਾਡੇ ਤੋਂ ਜਲਦੇ ਨੇ ਤਾਂ ਇਹ ਤੁਹਾਡਾ ਜਲਵਾ ਹੈ। ਹੈਰਾਨ ਕਰਕੇ ਮੈਨੂੰ ਲੋਕ ਖੁਸ਼ ਹੋ ਜਾਂਦੇ ਨੇ ਅਤੇ ਮੈਂ ਖੁਸ਼ ਰਹਿ ਕੇ ਲੋਕਾਂ ਨੂੰ ਹੈਰਾਨ ਕਰਦਾ ਹਾਂ। ਹੱਥ ਦੀਆਂ ਲਕੀਰਾਂ ਵੀ ਕਿੰਨੀਆਂ ਸ਼ਾਤਰ ਨੇ, ਕਮਬਖਤ ਮੁੱਠੀ ਵਿੱਚ ਤਾਂ ਨੇ ਪਰ ਕਾਬੂ ਵਿੱਚ ਨਹੀਂ। ਅੱਜ ਕੱਲ੍ਹ ਲੋਕ ਘਰ ਦੇ ਰਿਸ਼ਤਿਆਂ ਵਿੱਚ ਬੇਈਮਾਨੀ ਕਰਦੇ ਨੇ ਅਤੇ ਬਾਹਰ ਦੇ ਰਿਸ਼ਤਿਆਂ ਵਿੱਚ ਇਮਾਨਦਾਰੀ ਲੱਭਦੇ ਨੇ। ਇੱਜ਼ਤ ਬਹੁਤ ਮਹਿੰਗੀ ਚੀਜ਼ ਹੈ, ਇਸ ਦੀ ਉਮਰ ਘਟੀਆ ਲੋਕਾਂ ਤੋਂ ਕਦੇ ਨਾ ਕਰੋ। ਲੋਕ ਕਹਿੰਦੇ ਨੇ ਤਿਉਹਾਰ ਫਿੱਕੇ ਹੋ ਗਏ ਨੇ, ਪਰ ਸੱਚ ਤਾਂ ਇਹ ਹੈ ਕਿ ਵਰਤਾਅ ਫਿੱਕੇ ਹੋ ਗਏ ਨੇ। ਅਕੜ ਜੇ ਪਕੜ ਤੋਂ ਵੱਧ ਹੋ ਜਾਵੇ ਤਾਂ ਗਹਿਰੇ ਤੋਂ ਗਹਿਰੇ ਰਿਸ਼ਤੇ ਵੀ ਟੁੱਟ ਜਾਂਦੇ ਨੇ। ਲਹਿਜੇ ਬਿਆਨ ਕਰ ਦਿੰਦੇ ਨੇ ਪਰਵਰਿਸ਼ ਹੋਈ ਹੈ ਜਾਂ ਸਿਰਫ ਪਾਲੇ ਗਏ ਹੋ। ਹੁਣ ਰਿਸ਼ਤੇ ਵੀ ਨੌਕਰੀ ਵਾਂਗ ਹੋ ਗਏ ਨੇ, ਵਧੀਆ ਆਫਰ ਮਿਲਦਿਆਂ ਹੀ ਲੋਕ ਚੇਂਜ ਕਰ ਲੈਂਦੇ ਨੇ। ਦੂਜਿਆਂ ਨੂੰ ਹਰ ਵੇਲੇ ਤੋਲਣ ਵਾਲੇ ਖੁਦ ਬਹੁਤ ਹਲਕੇ ਹੁੰਦੇ ਨੇ। ਲੋਕ ਹਮੇਸ਼ਾ ਗਲਤ ਇਨਸਾਨ ਤੋਂ ਧੋਖਾ ਖਾਣ ਦੇ ਬਾਅਦ ਚੰਗੇ ਇਨਸਾਨ ਤੋਂ ਬਦਲਾ ਲੈਂਦੇ ਨੇ। ਅਫਵਾਹਾਂ ਦਾ ਦੌਰ ਚੱਲ ਰਿਹਾ ਹੈ, ਤੁਰੰਤ ਜਵਾਬ ਦੇਣਾ ਸਿੱਖ ਲਵੋ, ਨਹੀਂ ਤਾਂ ਕਿਰਦਾਰ ਤੇ ਉਹ ਦਾਗ ਲਾ ਦਿੱਤੇ ਜਾਣਗੇ ਜੋ ਤੁਸੀਂ ਕਦੇ ਕੀਤੇ ਹੀ ਨਹੀਂ। ਜਜ਼ਬਾਤ, ਜੇਬ ਅਤੇ ਜੁੱਤਾ ਹਮੇਸ਼ਾ ਮਜ਼ਬੂਤ ਰੱਖੋ। ਜਿਸ ਨੂੰ ਜਿਸ ਦੀ ਲੋੜ ਪਵੇ ਉਸ ਨੂੰ ਦਿੰਦੇ ਜਾਓ। ਜਿੱਥੇ ਸੱਜਣ ਹੁੰਦੇ ਨੇ ਉੱਥੇ ਸੰਵਾਦ ਹੁੰਦਾ ਹੈ ਅਤੇ ਜਿੱਥੇ ਮੂਰਖ ਹੁੰਦੇ ਨੇ ਉੱਥੇ ਵਿਵਾਦ ਹੁੰਦਾ ਹੈ। ਬੁਰਾਈ ਲੱਭਣ ਦਾ ਸ਼ੌਂਕ ਹੈ ਤਾਂ ਸ਼ੀਸ਼ੇ ਦਾ ਇਸਤੇਮਾਲ ਕਰੋ, ਦੂਰਬੀਨ ਦਾ ਨਹੀਂ। ਇੱਥੇ ਸਭ ਇਮਾਨਦਾਰ ਨੇ, ਸਿਰਫ ਬੇਈਮਾਨੀ ਦਾ ਮੌਕਾ ਮਿਲਣ ਤੱਕ। ਕੁਝ ਲੋਕ ਮੇਰੇ ਨਾਲ ਗੱਲ ਨਹੀਂ ਕਰਦੇ, ਪਰ ਮੇਰੀ ਗੱਲ ਹਰ ਰੋਜ਼ ਕਰਦੇ ਨੇ। ਕੱਲ੍ਹ ਮੈਂ ਹੁਸ਼ਿਆਰ ਸੀ, ਇਸ ਲਈ ਦੁਨੀਆ ਬਦਲਣਾ ਚਾਹੁੰਦਾ ਸੀ। ਅੱਜ ਮੈਂ ਸਮਝਦਾਰ ਹਾਂ, ਇਸ ਲਈ ਖੁਦ ਨੂੰ ਬਦਲ ਰਿਹਾ ਹਾਂ। ਘੁੰਗਟ ਵੀ ਕਮਾਲ ਦੀ ਸੰਸਕ੍ਰਿਤੀ ਹੈ। ਓੜ੍ਹਨ ਵਾਲਾ ਬੇਫਿਕਰ ਰਹਿੰਦਾ ਹੈ ਤੇ ਵੇਖਣ ਵਾਲਾ ਬੇਚੈਨ। ਸੱਚ ਨੂੰ ਤਾਂ ਤਮੀਜ਼ ਹੀ ਨਹੀਂ ਗੱਲ ਕਰਨ ਦੀ, ਝੂਠ ਨੂੰ ਦੇਖੋ ਕਿੰਨਾ ਮਿੱਠਾ ਬੋਲਦਾ ਹੈ। ਇਨਸਾਨ ਅਤੇ ਕੁੱਤੇ ਦਾ ਬੁਰਾ ਵਕਤ ਤਾਂ ਤਦ ਸ਼ੁਰੂ ਹੁੰਦਾ ਹੈ ਜਦੋਂ ਉਹ ਕਿਸੇ ਹੋਰ ਦੇ ਕਹਿਣ ਤੇ ਆਪਣਿਆਂ ਤੇ ਭੌਂਕਣ ਲੱਗ ਪੈਂਦੇ ਨੇ। ਜ਼ਮੀਨ ਤੇ ਕਬਜ਼ਾ ਕਰਨ ਵਾਲਿਆਂ ਦੀ ਆਖਰੀ ਯਾਤਰਾ 'ਚ ਜ਼ਰੂਰ ਜਾਇਆ ਕਰੋ ਅਤੇ ਵੇਖਿਆ ਕਰੋ ਕਿ ਉਹ ਨਾਲ ਕਿੰਨੀ ਜ਼ਮੀਨ ਲੈ ਕੇ ਜਾ ਰਹੇ ਨੇ।
ਮਜ਼ਬੂਤ ਹੋਣ ਦਾ ਮਜ਼ਾ ਤਦ ਹੈ ਜਦ ਸਾਰੀ ਦੁਨੀਆ ਤੁਹਾਨੂੰ ਕਮਜ਼ੋਰ ਕਰਨ ਤੇ ਲੱਗੀ ਹੋਵੇ। ਸਫਲ ਹੋਣ ਦੇ ਤਿੰਨ ਨਿਯਮ ਨੇ: ਆਪਣੇ ਆਪ ਨਾਲ ਵਾਅਦਾ, ਮਿਹਨਤ ਜ਼ਿਆਦਾ ਅਤੇ ਮਜ਼ਬੂਤ ਇਰਾਦਾ। ਮੈਂ ਬੁਰੇ ਵਕਤ ਦੀ ਝਲਕ ਵੇਖੀ ਹੈ, ਜੀ ਜੀ ਕਰਨ ਵਾਲੇ ਬਸ ਤੂੰ ਤੂੰ ਤੇ ਆ ਜਾਂਦੇ ਨੇ। ਖੁਦ ਨੂੰ ਲੱਭੋ, ਨਹੀਂ ਤਾਂ ਸਾਰੀ ਉਮਰ ਦੂਜਿਆਂ ਦੀ ਰਾਏ ਤੇ ਨਿਰਭਰ ਰਹਿਣਾ ਪਵੇਗਾ। ਨਫ਼ਰਤ ਕਰਕੇ ਕਿਸੇ ਦੀ ਅਹਿਮੀਅਤ ਕਿਉਂ ਵਧਾਉਂਦੇ ਹੋ? ਮਾਫ ਕਰਕੇ ਸ਼ਰਮਿੰਦਾ ਕਰਨ ਦਾ ਤਰੀਕਾ ਵੀ ਤਾਂ ਬੁਰਾ ਨਹੀਂ। ਉਹ ਲੋਕ ਤੁਹਾਡੇ ਆਪਣੇ ਕਦੇ ਨਹੀਂ ਹੁੰਦੇ ਜੋ ਲੋਕ ਤੁਹਾਡਾ ਵਕਤ ਦੇਖ ਕੇ ਇੱਜ਼ਤ ਕਰਦੇ ਨੇ। ਜ਼ਰਾ ਗੌਰ ਕਰੋਗੇ ਤਾਂ ਹਰ ਕਿਸੇ ਦੇ ਮਤਲਬੀ ਚਿਹਰੇ ਨਜ਼ਰ ਆਉਣ ਲੱਗਣਗੇ। ਵਹਿਮ ਰਹਿਣ ਦੇਵੋਗੇ, ਸਭ ਆਪਣੇ ਹੀ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।